ਸਰਦਾਰ ਦਲਜੀਤ ਸਿੰਘ ਜਿਹੜੇ ਕਿ ਸਾਬਕਾ ਇੰਸਪੈਕਟਰ ਨੇ ਪੰਜਾਬ ਪੁਲਿਸ ਦੇ ਵਿੱਚ ਜਿਨ੍ਹਾਂ ਦੇ ਪੇਪਰ ਪੂਰੇ ਨਹੀਂ ਆ ਉਹਨਾਂ ਨੂੰ ਮੋਟਾ ਚਲਾਨ ਤਾਂ ਨਹੀਂ ਦੇ ਰਹੇ ਉਹਨਾਂ ਨੂੰ ਬਾਦਾਮ ਦੇ ਰਹੇ ਨੇ ਟ੍ਰੈਫਿਕ ਐਜੂਕੇਸ਼ਨ ਸੈੱਲ ਮਿਸ਼ਨ ਅਰੇਟਰਾਮਸ ਸਾਹਿਬ ਅੱਜ ਕਮਿਸ਼ਨਰ ਸਾਹਿਬ ਸ੍ਰੀ ਰਣਜੀਤ ਸਿੰਘ ਢਿੱਲੋਂ ਤੇ ਏਡੀਸੀਪੀ ਸਰਦਾਰ ਹਰਪਾਲ ਸਿੰਘ ਜੀ ਦਿਸ਼ਾ ਨਿਰਦੇਸ਼ ਸ਼ੇਠ ਜਿਹੜੇ ਲੋਕ ਨੇ ਸਫਰ ਕਰਦੇ ਨੇ ਸੀਟਪੈੱਡ ਨਹੀਂ ਲਗਾਉਂਦੇ हेलमेट ਨਹੀਂ ਪਾਉਂਦੇ ਤੇ ਜਿਹੜੇ ਸਕੂਲ ਬੱਸਾਂ ਨੇ ਉਹਨਾਂ ਵਿੱਚ ਸੀਸੀਟੀਵੀ ਕੈਮਰਾ ਲੈਡੀ ਹੈਲਪਰ ਦਾ ਹੋਣਾ ਉਹ ਉਹਨਾਂ ਨੂੰ ਅੱਜ ਜਾਗਰੂਕ ਕੀਤਾ ਜਾ ਰਿਹਾ ਉਹਦੇ ਨਾਲ ਜਿਹੜੇ ਲੋਕ ਹੈਲਮਟ ਤੋਂ ਭੁੱਲ ਕੇ ਨੇ ਉਹਨਾਂ ਨੂੰ ਅਸੀਂ ਬਾਦਾਮ ਦੇ ਕੇ ਚੇਤਾ ਕਰਵਾ ਰਹੇ ਆ ਮੈਂ ਜੀ ਸਬ ਇੰਸਪੈਕਟਰ ਦਲਜੀਤ ਸਿੰਘ ਟ੍ਰੈਫਿਕ ਸਟਾਫ ਅਮਰ ਸਾਹਿਬ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਅਮਰ ਸਾਹਿਬ ਜੀ ਅਨਜੇ ਸਿੰਘ ਜੀ ਖੇਲੋ ਤੇ ਐਡੀ ਸੀ ਪੀ ਜੀ ਦਾ ਸ਼੍ਰੀ ਹਰਪਾਲ ਸਿੰਘ ਜੀ ਉਏ ਉਹਨਾਂ ਦੇ ਦੇਸ਼ਾਂ ਦੇਸ਼ੇਟ ਅੱਜ ਅਸੀਂ ਲੋਕਾਂ ਨੂੰ ਟ੍ਰੈਫਿਕ ਦੇ ਬਾਬਤ ਜਾਗਰੂਕ ਕਰ ਰਹੇ ਹਾਂ ਜਿਹਦੇ ਨਾਲ ਕਿ ਅਸੀਂ ਜਿਹੜੇ ਲੋਕ ਟ੍ਰੈਫਿਕ ਰੂਲ ਉਲੰਘਣਾ ਕਰਦੇ ਨੇ ਤੇ ਉਹਨਾਂ ਨੂੰ ਫੋਲੋ ਨਹੀਂ ਕਰਦੇ ਉਹਨਾਂ ਵਾਸਤੇ ਅਸੀਂ ਅਲੱਗ ਤਰ੍ਹਾਂ ਦਾ ਇੱਕ ਸੈਮੀਨਾਰ ਲਗਾਇਆ ਕਿ ਜਿਹੜੇ ਕਹਿੰਦੇ ਨੇ ਕਿ ਮੈਂ ਚੇਤਾ ਭੁੱਲ ਗਿਆ ਮੈਂ ਹੈਲਮਟ ਭੁੱਲ ਗਿਆ ਜਾਂ ਮੈਂ ਤੇ ਸਾਰ ਬੰਨੀ ਭੁੱਲ ਗਿਆ ਉਹਨਾਂ ਨੂੰ ਅਸੀਂ ਬਦਾਮ ਦੀਆਂ ਗਿਰੀਆਂ ਦੇ ਕੇ ਇੱਕ ਜਾਗਰੂਕਤਾ ਵਧਾਉਣ ਵਾਸਤੇ ਇੱਕ ਉਪਰਾਲਾ ਕੀਤਾ ਵਾ ਇਹਦੇ ਨਾਲ ਇਹ ਨਹੀਂ ਕਿ ਕਿਸੇ ਨੂੰ ਸਜ਼ਾਕ ਦੇਣੀ ਆ ਜਾਂ ਕਿਸੇ ਨੂੰ ਪੁਲਿਸ ਕਰਨਾ ਇਹ ਅਸੀਂ ਉਪਰਾਲਾ ਕਰ ਰਹੇ ਆ ਜਿਹਦੇ ਨਾਲ ਜਾਨੀ ਮਾਲੀ ਨੁਕਸਾਨ ਜੋ ਹੋ ਰਿਹਾ ਦੋਦਰ ਜਿੰਨੀਆਂ ਸਾਡੀ ਡੈਥ ਰੇਟ ਸ਼ੁਰੂ ਵੱਧ ਗਈ ਆ ਉਹਨੂੰ ਆਪਾਂ ਘਟਾਉਣ ਵਿੱਚ ਸਹਾਇੀ ਹੋਈਏ ਇਹ ਕੁ ਜਾਗਰੂਕ ਕਰਨ ਦਾ ਇਹ ਮਕਸਦ ਆ ਵੀ ਜਿਹੜਾ ਵੀ ਕੋਈ ਐਕਸੀਡੈਂਟ ਦੇ ਵਿੱਚ ਹੁੰਦਾ ਵਾ ਉਹ ਕਿਸੇ ਦਾ ਭੈਣ ਭਰਾ ਕਿਸੇ ਦਾ ਮਾਪਿਓ ਹੁੰਦਾ ਤੇ ਅਸੀਂ ਜੇ ਉਹਦੀ ਜਾਨ ਬਚਾ ਲਈਏ ਉਹਦੀ ਵੀ ਜਾਨ ਬਚਾਈਏ ਨਾਲ ਆਪਣੀ ਵੀ ਜਾਨ ਚਾਹੀਏ ਆਪ ਹੀ ਸੇਫ ਰਹੀਏ ਅਗਲੇ ਵੀ ਸੇਫ ਰਹੀਏ ਕਿੰਨੇ ਕਿਲੋ ਕਰਦੇ ਨੂੰ ਜਾਗਰੂਕ ਕੀਤਾ ਅਸੀਂ ਇਹ ਅੱਜ ਹੀ ਅਸੀਂ ਜਲੰਧਰ ਰੋਡ ਤੇ ਅਸੀਂ ਲਾਇਆ ਸੀ ਤੇ ਸੈਮੀਨਾਰ ਇਹਦੇ ਸਬੰਧ ਵਿੱਚ ਅਸੀਂ ਘੱਟੋ ਘੱਟ ਚਾਤ 500 ਲੋਕਾਂ ਨੂੰ ਅਸੀਂ ਜਾਗਰੂ ਕਰ ਚੁੱਕੇ ਹਾਂ ਜੀ ਤੇ ਹੋਰ ਵੀ ਜਿਹੜੇ ਹੁਣ ਦਿਨ ਵਾਲੇ ਦਿਨਾਂ 'ਚ ਅਸੀਂ ਇੱਕ ਸੈਮੀਨਾਰ ਲਗਾ ਕੇ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਜਿਸ ਤਰ੍ਹਾਂ ਜਿਹੜਾ ਅਪਰਾਲਾ ਵਾ ਅਮਰਸਾ ਦੇ ਪੁਲਿਸ ਨੂੰ ਕੀਤਾ ਗਿਆ ਹੈ ਕਿ ਜਾਂ ਪੁਲਿਸ ਜਾ ਦੇ ਪੁਲਿਸ ਕੀਤਾ ਗਿਆ ਹੈ ਐ ਨਹੀਂ ਜੀ ਫਿਲਹਾਲ ਤੇ ਅਮਰਸਾ ਨੇ ਪਹਿਲ ਕੀਤੀ ਆ ਅਸੀਂ ਇਹ ਅਪਰਾਲਾ ਕਰ ਰਹੇ ਆ ਵੀ ਅੱਜ ਅਸੀਂ ਜਿਹੜੇ ਆ ਲੋਕਾਂ ਨੂੰ ਸਿਰਫ ਬਦਾਮਾਂ ਦੀਆਂ ਗਿਰੀਆਂ ਦੇ ਕੇ ਇੱਥੋਂ ਤੱਕ ਸੀਮਿਤ ਨਹੀਂ ਆਉਣ ਵਾਲੇ ਦਿਨਾਂ ਵਿੱਚ ਅਸੀਂ ਲੋਕਾਂ ਨੂੰ ਅਲਰਟ ਕੀਤਾ ਅਸੀਂ ਅਗਾਹ ਕੀਤਾ ਕਿ ਅੱਗੇ ਆਉਣ ਵਾਲੇ ਦਿਨਾਂ ਵਿੱਚ ਟਾੜੇ ਚਲਾਣ ਵੀ ਮੇਰਾ ਨਾਮ ਜੀ ਸੂਰਜ ਸਿੰਘ ਆ ਹਾਂਜੀ ਅੱਜ ਤੁਹਾਨੂੰ ਪੰਜਾਬ ਪੁਲਿਸ ਦੇ ਜਿਹੜਾ ਹੱਥ ਦਿੱਤਾ ਦਾ ਬਾਦੌਮ ਮੱਲੇ ਨੇ ਕਿਵੇਂ ਦੇਖਦੇ ਹੋ ਤੁਸੀਂ ਵੇਖੋ ਜੀ ਪੰਜਾਬ ਪੁਲਿਸ ਤੋਂ ਤੇ ਵੈਸੇ ਤੇ ਵੇਖ ਕੇ ਡਰ ਲੱਗਦਾ ਡਰ ਤਾਂ ਲੱਗਦਾ ਵੀ ਆਪਣੇ ਕੋ ਡਾਕੂਮੈਂਟ ਨਹੀਂ ਪੂਰੇ ਹੁੰਦੇ ਹੈਲਮਟ ਨਹੀਂ ਪਾਇਆ ਹੁੰਦਾ ਡਰ ਇਸ ਕਰਕੇ ਲੱਗਦਾ ਵੀ ਚਲਾਨ ਕੱਢ ਦਿੰਦੇ ਆ ਪਰ ਸਰਦਾਰ ਦਿਲਜੀਤ ਸਿੰਘ ਉਹਨਾਂ ਨੇ ਹੱਥ ਦਿੱਤਾ ਆ ਬਹੁਤ ਵਧੀਆ ਤਰੀਕੇ ਨਾਲ ਗਾਈਡ ਕੀਤਾ ਆ ਵੀ ਇਦਾਂ ਹੈਲਮਟ ਪਾ ਕੇ ਘਰੋਂ ਨਿਕਲਣਾ ਆ ਤੇ ਜੇ ਤੁਹਾਡੀ ਯਾਦਦਾਸ਼ਤ ਕਮਜ਼ੋਰ ਆ ਤੇ ਇੱਕ ਉਪਰਾਲਾ ਕੱਢਿਆ ਸਰਦਾਰ ਦਲਜੀਤ ਸਿੰਘ ਹੋਣਾ ਨੇ ਬਾਦਾਮ ਦੇ ਕੇ ਸਾਡੇ ਬ੍ਰੇਨ ਨੂੰ ਸਟਰੋਂਗ ਕਰ ਰਹੇ ਨੇ ਤੇ ਸਾਡੀ ਯਾਦਦਾਸ਼ਤ ਨੂੰ ਵੀ ਬਿਲਕੁਲ ਸਟਰੋਂਗ ਕਰ ਰਹੇ ਆ ਵੀ ਆਪਣਾ ਹੈਲਮਟ ਨਹੀਂ ਕਰ ਭੁੱਲਣਾ ਤੇ ਪੇਪਰ ਨਹੀਂ ਕਰ ਭੁੱਲਣੇ ਕਿ ਕੀ ਭੁੱਲਾਏ ਮਾਰਨੇ ਕਿਹੜੇ ਮਾਰਦੇ ਕੋਈ ਵੀ ਬਣਾ ਭੁੱਲੇ ਮੈਂ ਤੇ ਹੈਲਮਟ ਭੁੱਲ ਗਿਆ ਹਾਂ ਜੀ ਤੇ ਪਰ ਸਰਦਾਰ ਹੋਣਾ ਨੇ ਬਾਦਾਮ ਦੇ ਕੇ ਮੈਨੂੰ ਚੇਤਾ ਕਰਵਾਇਆ ਵੀ ਆਪਣਾ ਹੈਲਮਟ ਨਹੀਂ ਭੁੱਲਣਾ ਕਰ ਕਿਉਂ ਨਹੀਂ ਪਾਇਆ ਹੈਲਮਟ ਹੈਲਮਟ ਇਸ ਇਹ ਮੌਸਮ ਦੀ ਮਾਰ ਹੈ ਜੀ ਬਹੁਤ ਗਰਮੀ ਹੋ ਚੁੱਕੀ ਆ ਤੇ ਜਿਸ ਨਾਲ ਹੈਲਮਟ ਪਾਉਣਾ ਸਿਰ ਵੀ ਦਰਦ ਕਰਦਾ ਇਸ ਕਰਕੇ ਹੈਲਮਟ ਨਹੀਂ ਸੀ ਪਾਇਆ ਅਜੇ ਹੋਰ ਹੁੰਦਾ ਚਲਾਨ ਮੋਟਾ ਜਿਹਾ ਮਿਲ ਜਾਣਾ ਹੈ ਦੇਖੋ ਜੀ ਜੇ ਹੋਰ ਕੋਈ ਅਫਸਰ ਹੁੰਦਾ ਤੇ ਉਹਨਾਂ ਕੱਟ ਕੇ ਚਲਾਨ ਮੇਰੇ ਹੱਥ 'ਚ ਫੜਾਉਣਾ ਸੀ ਵੀ ਲਓ ਜੀ ਇਹ ਜਾ ਕੇ ਕੋਰਟ ਦੇ ਵਿੱਚ ਤੇ ਭੁਗਤ ਲਿਓ ਪਰ ਸਰਦਾਰ ਦਿਲਜੀਤ ਸਿੰਘ ਹੋਣਾ ਨੇ ਖਿਲਾ ਰਿਆ ਆ ਬਹੁਤ ਵਧੀਆ ਤਰੀਕੇ ਨਾਲ ਮੈਨੂੰ ਸਮਝਾਇਆ ਵੀ ਪੁੱਤਰ ਘਰੋਂ ਹੈਲਮਟ ਪਾ ਕੇ ਨਿਕਲਣਾ ਆ ਤੇ ਜੇ ਤੁਹਾਡੀ ਐਦਾਸ ਕਮਜ਼ੋਰਾ ਤੇ ਬਾਦਾਮ ਲਓ ਬਾਦਾਮ ਵਾਲਾ ਉਪਰਾਲਾ ਕੱਢਿਆ ਐ ਨਾ ਬਦਾਮ ਖਾ ਕੇ ਆਪਣੇ ਬ੍ਰੇਨ ਨੂੰ ਸਟਰੋਂਗ ਕਰੋ ਤੇ ਹੈਲਮਟ ਨਾ ਭੁੱਲੋ ਭੰਤਾਂ ਨਹੀਂ ਭੁੱਲੋ ਜੀ ਹੈਲਮਟ ਬਿਲਕੁਲ ਨਹੀਂ ਭੁਲਾਗੇ ਜੀ ਬਦਾਮ ਨਾਲ ਜਿਆਦਾ ਬਦਾਮ ਨਾਲ ਜਿਆਦਾ ਬਿਲਕੁਲ ਸਟਰੋਂਗ ਹੁੰਦੀ ਆ ਤੇਜ ਹੁੰਦੀ ਆ ਤੇ ਭੋਵੇਂ ਨੇ ਜਾਂ ਬਹਾਨਾ ਮਾਰਦੇ ਉਹਨਾਂ ਨੂੰ ਗਿਆ ਜਾਊਗਾ ਮੈਂ ਤੇ ਵੇਖੋ ਜੀ ਜਿਹੜੇ ਲੋਕ ਹੈਲਮਟ ਭੁੱਲਦੇ ਨੇ ਜਾਂ ਬਹਾਨਾ ਮਾਰਦੇ ਨੇ ਉਹਨਾਂ ਨੂੰ ਮੈਂ ਇੱਕੋ ਹੀ ਸੰਦੇਸ਼ ਦੇਣਾ ਚਾਹਾਂਗਾ ਕਿ ਆਪਾਂ ਆਪਣੇ ਜਾਨ ਦੇ ਦੁਸ਼ਮਣ ਨਾ ਬਣੀਏ ਤੇ ਹੈਲਮਟ ਜ਼ਰੂਰ ਪਾਈਏ ਤੇ ਡਾਕੂਮੈਂਟ ਆਪਣੇ ਪੂਰੇ ਕਰੀਏ